ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੰਡੀਆ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਹਲਕਾ ਖਡੂਰ ਸਾਹਿਬ ਤਰਨਤਾਰਨ ਤੋਂ ਚੋਣ ਪ੍ਰਚਾਰ, ਭਾਈ ਅੰਮ੍ਰਿਤਪਾਲ ਸਿੰਘ ਜੀ ਪਚੱਤਰ ਹਜ਼ਾਰ ਵੋਟਾਂ ਤੋਂ ਅੱਗੇ ਚੱਲ ਰਹੇ ਆ। ਆਓ ਉਹਨਾਂ ਦੇ ਸਮਰਥਕਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਨਾਮ ਜੀ?
ਦਾਸ ਦਾ ਨਾਮ ਚਮਕੌਰ ਸਿੰਘ ਆ ਜੀ। ਹਾਂਜੀ।
ਅੱਜ ਵੋਟਾਂ ਦੇ ਕੀ ਨਤੀਜੇ ਜਾ ਰਹੇ?
ਵੋਟਾਂ ਦੇ ਨਤੀਜੇ ਬਹੁਤ ਵਧੀਆ ਵਾ। ਤਕਰੀਬਨ ਤੁਸੀਂ ਦੇਖਿਆ ਹੀ ਆ ਆਪਣੇ ਸੋਸ਼ਲ ਮੀਡੀਆ ਰਾਹੀਂ, ਸੱਤਰ ਬਹੱਤਰ ਹਜ਼ਾਰ ਦੀ ਜਿਹੜੀ ਲੀਡ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਇਸ ਵਕਤ ਲੈ ਚੁੱਕੇ ਆ ਤੇ ਇਹਦੇ ਤੋਂ ਲੀਡ ਹੁਣ ਘਟਣੀ ਨਹੀਂ ਆ, ਵੱਧਦੀ ਜਾਊਗੀ। ਨਤੀਜੇ ਬਹੁਤ ਵਧੀਆ ਵਾ, ਸੰਗਤਾਂ ਦੇ ਵਿੱਚ ਉਤਸ਼ਾਹ ਤੇ ਸੰਗਤਾਂ ਨੂੰ ਸਾਡੀ ਇਹ ਬੇਨਤੀ, ਨਿਮਰਤਾ ਸਹਿਤ ਬੇਨਤੀ ਹੈ, ਪਰਿਵਾਰ ਵੱਲੋਂ ਵੀ ਬੇਨਤੀ ਹੈ ਤੇ ਸਮੁੱਚੀ ਟੀਮ ਵੱਲੋਂ ਇਹ ਬੇਨਤੀ ਹੈ ਵੀ ਆਪਾਂ ਕਿਸੇ ਪ੍ਰਕਾਰ ਦਾ ਕੋਈ ਜਸ਼ਨ, ਕੋਈ ਲੱਡੂ, ਢੋਲਾਂ ਤੇ ਭੰਗੜਾ, ਡੀਜਿਆਂ ਤੇ ਭੰਗੜਾ, ਹਾਰ ਨਹੀਂ ਪਾਉਣੇ, ਨੱਚਣਾ ਨਹੀਂ, ਭੁੜਕਣਾ ਨਹੀਂ ਆ, ਆਤ ਆਤਿਸ਼ਬਾਜ਼ੀ, ਪਟਾਕੇ ਨਹੀਂ ਚਲਾਉਣੇ। ਆਪਾਂ ਤਕਰੀਬਨ ਇੱਕ ਸਬਰ ਦੇ ਵਿੱਚ ਰਹਿਣਾ ਵਾ, ਕਿਉਂਕਿ ਇਹ ਜਿਹੜੀ ਸਾਡੀ ਜਿੱਤ ਆ ਸ਼ਹੀਦਾਂ ਨੂੰ ਸਮਰਪਿਤ ਆ। ਸੰਨ ਉੱਨੀ ਸੌ ਚੁਰਾਸੀ ਚਾਰ ਜੂਨ ਆ, ਸਾਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ। ਇਹਨਾਂ ਦਿਨਾਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਬਖਸ਼ਿਆ ਗਿਆ, ਸ਼ਰਧਾਲੂਆਂ ਨੂੰ ਨਹੀਂ ਬਖਸ਼ਿਆ ਗਿਆ, ਬੇਅੰਤ ਜ਼ੁਲਮ ਸਾਡੇ ਉੱਪਰ ਹੋਇਆ, ਬੇਅੰਤ ਤਸੀਹੇ ਦਿੱਤੇ, ਸਿੰਘਾਂ ਦੀਆਂ ਸ਼ਹਾਦਤਾਂ ਵੀ ਹੋਈਆਂ। ਸੋ ਉਹਨਾਂ ਸੂਰਮਿਆਂ ਯੋਧਿਆਂ ਨੂੰ ਸਾਡੀ ਇਹ ਜਿੱਤ ਸਮਰਪਿਤ ਆ। ਇਹ ਬੇਨਤੀ ਹੈ ਸਭ ਨੂੰ ਜੀ।
ਇਸ ਵਾਰ ਇਹ ਕਿੰਨੇ ਰਾਉਂਡ ਹੈਗੇ ਸੀ ਜੀ ਇੱਥੇ ਜਿਹੜੇ ਆਪਾਂ?
ਇੱਥੇ ਸਤਾਰਾਂ ਰਾਉਂਡ ਆ ਜੀ ਤੇ ਸਤਾਰਾਂ ਰਾਉਂਡ ਦੇ ਵਿੱਚੋਂ ਤਕਰੀਬਨ ਹੋਰ ਮੇਰੇ ਹਿਸਾਬ ਨਾਲ ਮੈਂ ਜਦੋਂ ਅੰਦਰੋਂ ਆਇਆ ਉਦੋਂ ਛੇਵਾਂ ਰਾਉਂਡ ਸਮਾਪਤ ਹੋ ਗਿਆ ਸੀ, ਹੁਣ ਤਕਰੀਬਨ ਅੱਠਵਾਂ ਨੌਵਾਂ ਚੱਲ ਰਿਹਾ ਹੋਵੇਗਾ ਤੇ ਉਹ ਅੱਠਵੇਂ ਨੌਵੇਂ ਤੇ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਅੱਗੇ ਜਾ ਰਹੇ ਆ।
ਕਿੰਨੀ ਕਿੰਨੀ ਲੀਡ ਤੇ ਅੱਗੇ ਜਾ ਰਹੇ ਭਾਈ ਸਾਹਿਬ?
ਭਾਈ ਸਾਹਿਬ ਪਚੱਤਰ ਹਜ਼ਾਰ ਹੀ ਲਾ ਲਓ ਤਕਰੀਬਨ, ਹੁਣੇ ਬਹੱਤਰ ਹਜ਼ਾਰ ਤਕਰੀਬਨ ਵੱਧਦੀ ਜਾ ਰਹੀ ਆ, ਆਏ ਮਿੰਟ ਆਏ ਅਹ, ਸਮੇਂ ਬਾਅਦ ਲੀਡ ਵੱਧ ਰਹੀ ਆ।
ਕਿੰਨੀ ਆਸ ਰੱਖੀ ਜਾ ਸਕਦੀ ਹੈ?
ਆਸ ਦੋ ਲੱਖ ਪਲੱਸ ਲੀਡ ਜਾਊਗੀ, ਜਿਹੜੀ ਸਾਨੂੰ ਆਸ ਹੈ ਤਕਰੀਬਨ ਚਾਰ ਪੰਜ ਵਜੇ ਤੱਕ ਦੋ ਲੱਖ ਪਲੱਸ ਹੋ ਜਾਊਗੀ।
ਜਿਸ ਤਰ੍ਹਾਂ ਲੋਕ ਸਭਾ ਹਲਕਾ ਦੇ ਲੋ- ਹਲਕਾ ਵੋਟਰਾਂ ਨੇ ਤੁਹਾਨੂੰ ਭਾਈ ਅੰਮ੍ਰਿਤਪਾਲ ਜੀ ਨੂੰ ਇੱਕ ਤਹੱਈਆ ਕਰ ਲਿਆ ਸੀਗਾ ਕਿ ਭਾਈ ਅੰਮ੍ਰਿਤਪਾਲ ਨੂੰ ਜਿਤਾਇਆ ਜਾਵੇ, ਉਹਨਾਂ ਲੋਕਾਂ ਦਾ ਕਿੱਦਾਂ ਸ਼ੁਕਰਾਨਾ ਕਰਨਾ ਚਾਹੁੰਦੇ?
ਉਹਨਾਂ ਲੋਕਾਂ ਦਾ ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਲੋਕਾਂ ਨੇ ਦਿਨ ਰਾਤ ਇੱਕ ਕੀਤੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਪਰਿਵਾਰ ਵਾਸਤੇ ਨਹੀਂ ਸੀ ਸੰਘਰਸ਼ ਕੀਤਾ, ਕੌਮ ਵਾਸਤੇ ਸੰਘਰਸ਼ ਕੀਤਾ ਸੀ। ਇਸੇ ਕਰਕੇ ਹੀ ਅੱਜ ਕੌਮ ਨੇ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਇੰਨਾ ਵੱਡਾ ਸੰਘਰਸ਼ ਕੀਤਾ ਵੀ ਉਹਨਾਂ ਨੂੰ ਜਿਤਾਉਣ ਵਾਸਤੇ। ਤਕਰੀਬਨ ਤੁਸੀਂ ਵੇਖ ਲਓ ਜਿੰਨੇ ਵੀ ਨੌਜਵਾਨ ਆ, ਕਿਸੇ ਵੀ ਨੌਜਵਾਨ ਨੂੰ ਪੁੱਛ ਕੇ ਦੇਖ ਲਓ, ਇਹ ਇਹ ਸਾਰੇ ਉਹ ਨੌਜਵਾਨ ਆ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਆ। ਕੋਈ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਦਾ ਸਗਾ ਭਰਾ ਨਹੀਂ ਸੀ ਹੈਗਾ ਜਾਂ ਕੋਈ ਰਿਸ਼ਤੇਦਾਰ ਨਹੀਂ ਐਸਾ, ਬਸ ਕੇਵਲ ਇੱਕ ਦਰਦ ਸੀ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਅਤਿਆਚਾਰ ਕੀਤਾ ਤੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਤਾਉਣਾ, ਦਿਨ ਰਾਤ ਇੱਕ ਕੀਤਾ ਜੀ ਇਹਨਾਂ ਨੇ।
ਹਾਂਜੀ, ਜਿੱਦਾਂ ਭਾਈ ਸਾਹਿਬ ਬਾਰਡਰ ਬੈਲਟ ਹੈਗਾ ਆਪਣਾ ਇਲਾਕਾ ਜਿਹੜਾ ਹਲਕਾ ਖਡੂਰ ਸਾਹਿਬ, ਤੇ ਨਸ਼ਿਆਂ ਦਾ ਵੀ ਬਹੁਤ ਵੱਡਾ ਬੋਲਬਾਲਾ ਇੱਥੇ, ਕਿ ਭਾਈ ਅੰਮ੍ਰਿਤਪਾਲ ਇਹਨਾਂ ਨਸ਼ਿਆਂ ਦੇ ਨੱਥ ਪਾਉਣਗੇ?
ਬਿਲਕੁਲ ਨੱਥ ਪਾਉਣਗੇ। ਸਾਡਾ ਮੁੱਦਾ ਹੀ ਅਹਿਮ ਇਹ ਆ, ਸਾਡਾ ਮੁੱਦਾ ਹੀ ਅਹਿਮ ਇਹ ਆ ਵੀ ਆਪਾਂ ਨਸ਼ਿਆਂ ਨੂੰ ਨੱਥ ਪਾਉਣੀ ਆ। ਵੇਖੋ, ਇੱਕ ਤਾਕਤ ਤੋਂ ਬਿਨਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨਸ਼ੇ ਨੂੰ ਨੱਥ ਪਾਈ ਹੈ। ਤੁਸੀਂ ਦੇਖ ਲਓ, ਉਹ ਜਿਹੜਾ ਸੱਤ ਅੱਠ ਮਹੀਨੇ ਦਾ ਸਫ਼ਰ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ, ਉਹਨਾਂ ਸੱਤਾਂ ਅੱਠਾਂ ਮਹੀਨਿਆਂ ਦੌਰਾਨ ਅਨੇਕਾਂ ਨੌਜਵਾਨ ਨਸ਼ਾ ਛੱਡਿਆ ਤੇ ਗੁਰਸਿੱਖੀ ਦੇ ਰਾਹ ਤੁਰੇ। ਮਾਵਾਂ ਸੁਖੀ ਹੋ ਗਈਆਂ, ਪਰਿਵਾਰ ਸੁਖੀ ਹੋ ਗਏ। ਜਿਨ੍ਹਾਂ ਨੇ ਜਿਨ੍ਹਾਂ ਦੇ ਜਿਹੜੀ ਮਾਂ ਦੇ ਪੁੱਤ ਨੇ ਨਸ਼ਾ ਛੱਡ ਦਿੱਤਾ, ਉਹ ਘਰ ਕਿੰਨਾ ਸੁਖੀ ਵਸਦਾ। ਜਿਹੜੇ ਘਰ ਦੇ ਵਿੱਚ ਨਸ਼ਾ, ਉਹਦੀ ਮਾਂ ਵੀ ਦੁਖੀ, ਉਹਦਾ ਪਿਓ ਵੀ ਦੁਖੀ, ਉਹਦੀ ਭੈਣ ਵੀ, ਉਹਦੇ ਭਰਾ, ਸਾਰੇ ਜੀ ਦੁਖੀ ਹੁੰਦੇ, ਜਿਹੜੇ ਜਿਹੜੇ ਪਰਿਵਾਰ ਦਾ ਇੱਕ ਜੀ ਵੀ ਨਸ਼ਾ ਕਰਦਾ ਹੋਵੇ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇੱਕ ਸਮਾਜ ਨੂੰ ਸੁਧਾਰਿਆ ਆ ਕਿ ਨਸ਼ੇ ਬਿਨਾਂ ਤਾਕਤ ਤੋਂ, ਕੋਈ ਤਾਕਤ ਨਹੀਂ ਸੀ, ਕੇਵਲ ਗੁਰੂ ਦੇ ਆਸਰੇ ਚੱਲੇ ਬਿਨਾਂ ਤਾਕਤ ਤੋਂ ਨਸ਼ਾ ਬੰਦ ਕਰਵਾਇਆ। ਜਦੋਂ ਇੱਕ ਤਾਕਤ ਹੋਊਗੀ ਕੋਲ ਤੇ ਮੇਰੇ ਹਿਸਾਬ ਦੇ ਨਾਲ ਉਹ ਹੋਰ ਬਿਹਤਰ ਹੋ ਕੇ ਇਸ ਮੁੱਦੇ ਉੱਪਰ ਕੰਮ ਕਰਨਗੇ।
ਭਾਈ ਸਾਹਿਬ ਜੀ, ਜਿੱਤ ਤੇ ਕਿਸ ਤਰ੍ਹਾਂ ਦੀ ਖੁਸ਼ੀ ਮਨਾਈ ਜਾਏਗੀ?
ਜਿੱਤ ਤੇ ਮੈਂ ਪਹਿਲਾਂ ਵੀ ਇਹ ਜ਼ਿਕਰ ਕੀਤਾ ਵੀ ਆਪਾਂ ਖੁਸ਼ੀ ਇਹ ਚਾਰ ਜੂਨ ਹੈ ਨਹੀਂ ਮਨਾ ਸਕਦੇ, ਆਪਾਂ ਸ਼ੁਕਰਾਨਾ ਕਰਨਾ ਗੁਰੂ ਦਾ। ਜਿੱਥੇ ਜਿੱਥੇ ਵੀ ਸੰਗਤ ਬੈਠੀ, ਦੇਸ਼ ਦੇ ਵਿੱਚ ਬੈਠੀ, ਵਿਦੇਸ਼ ਦੇ ਵਿੱਚ ਬੈਠੀ ਆ, ਜਿੱਥੇ ਵੀ ਗੁਰੂ ਘਰ ਹੈ, ਗੁਰੂ ਦੇ ਅੱਗੇ ਜਾ ਕੇ ਕਦੇ ਸ਼ਹੀਦਾਂ ਸਿੰਘਾਂ ਦੀ ਅਰਦਾਸ ਕਰੋ, ਚੜ੍ਹਦੀ ਕਲਾ ਦੀ ਅਰਦਾਸ ਕਰੋ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜੇਲ੍ਹ ਦੇ ਵਿੱਚ ਬੰਦ, ਉਹਨਾਂ ਦੀ ਚੜ੍ਹਦੀ ਕਲਾ, ਬੰਦੀ ਸਿੰਘਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੋ ਤੇ ਸ਼ੁਕਰਾਨੇ ਦੀ ਅਰਦਾਸ ਕਰੋ। ਕੇਵਲ ਕਿਸੇ ਪ੍ਰਕਾਰ ਦੀ ਕੋਈ ਆਤਿਸ਼ਬਾਜ਼ੀ, ਪਟਾਕੇ, ਗਲਾਂ ਦੇ ਵਿੱਚ ਹਾਰ ਪਾਏ ਜਾਂਦੇ, ਢੋਲ ਵਜਾਏ ਜਾਂਦੇ, ਫੁੱਲ ਸੁੱਟੇ ਜਾਂਦੇ, ਉੱਤੋਂ ਦੀ ਬਥੇਰਾ ਕੁਝ ਕੀਤਾ ਜਾਂਦਾ। ਸੋ ਉਹ ਕੁਝ ਆਪਾਂ ਨਹੀਂ ਕਰਨਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਿੱਤ ਤੇ ਵੀ ਨਹੀਂ ਕਰਨਾ ਤੇ ਬਾਕੀ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਨੁਮਾਇੰਦੇ ਜਿੱਤਦੇ ਆ, ਕੋਈ ਬੀਜੇਪੀ ਦਾ ਹੋਵੇ, ਕੋਈ ਆਪ ਦਾ ਹੋਵੇ, ਕੋਈ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਮੇਰੀ ਤੇ ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਪੰਜਾਬ ਦੇ ਜਾਏ ਜੋ, ਤੁਹਾਨੂੰ ਪੰਜਾਬ ਦਾ ਇਤਿਹਾਸ ਪਤਾ, ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕੁਝ ਸਾਡੇ ਨਾਲ ਵਾਪਰਿਆ ਤੇ ਆਪਾਂ ਉਸ ਦਰਦ ਨੂੰ ਬਿਆਨ ਕਰੀਏ ਜਿੱਤ ਤੇ ਇਹ ਨਾ ਹੋਵੇ ਆਪਾਂ ਕਿਤੇ ਛਾਲਾਂ ਹੀ ਮਾਰਦੇ ਰਹਿ ਜਾਈਏ, ਟਪੂਸੀਆਂ ਮਾਰਦੇ ਰਹਿ ਜਾਈਏ। ਉਹ ਕੰਮ ਆਪਾਂ ਕਿਸੇ ਨੇ ਵੀ ਨਹੀਂ ਕਰਨਾ ਜਿਹੜਾ ਪੰਜਾਬ ਦੀ ਧਰਤੀ ਦਾ ਕੋਈ ਨੁਮਾਇੰਦਾ ਜਿੱਤਦਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।